ਗੌੜੀ ਮਹੱਲਾ ਪੰਜਵਾਂ ਜਾਂ ਕੋ ਆਪਣੀ ਕਿਰਪਾ ਧਾਰੈ ਸੋ ਜਨ ਰਸਨਾ ਨਾਮ ਉਚਾਰੈ ਹਰ ਬਿਸਰਤ ਸਹਿ ਸਾਧੂਖ ਬਿਆਪੈ ਸਿਮਰਤ ਨਾਮ ਪਰਮ ਪਉ ਭਾਗੈ ਰਹਾ ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ ਤਿਸ ਜਨ ਦੁਖ ਨਿਕਟ ਨਹੀਂ ਆਵੈ ਹਰ ਕੀ ਟਹਿਲ ਕਰਤ ਜਨ ਸੋ ਹੈ ਤਾਂ ਕਉ ਮਾਇਆ ਅਗਨ ਨਾ ਪੋਹਿ ਮਨ ਤਨ ਮੁਖ ਹਰ ਨਾਮ ਦਿਆਲ ਨਾਨਕ ਤਜੀਐ ਲੈ ਅਵਰ ਜੰਜਾਲ ਗਉੜੀ ਮਹੱਲਾ ਪੰਜਵਾਂ ਛਾੜ ਸਿਆਨੁ ਬਹੁ ਚਤੁਰਾਈ ਗੁਰ ਪੂਰੇ ਕੀਤੇ ਟਕਕਾਈ ਦੁਖ ਬਿਨ ਸੇ ਸੁਖ ਹਰ ਗੁਣ ਗਾਈ ਗੁਰ ਪੂਰਾ ਭੇਟਿਆ ਲਿਵ ਲਾਈ ਰਹਾਉ ਹਰ ਕਾ ਨਾਮ ਦਿਓ ਗੁਰਮੰਤਰ ਮਿਟੇ ਵਸੂਰੇ ਉਤਰੀ ਚਿੰਤਾ ਆਨੰਦ ਭਏ ਗੁਰ ਮਿਲ ਤੇ ਕਿਰਪਾਲ ਕਰ ਕਿਰਪਾ ਕਾਟੇ ਜਮ ਜਾਲ ਕਹੋ ਨਾਨਕ ਗੁਰ ਪੂਰਾ ਪਾਇਆ ਤਾ ਤੇ ਬਹਰ ਨਾ ਵਿਆਪੈ ਮਾਇਆ ਗੌੜੀ ਮਹੱਲਾ ਪੰਜਵਾਂ ਰਾਖ ਲੀਆ ਗੁਰ ਪੂਰੈ ਆਪ ਮਨ ਮੁਖ ਕੋ ਲਾਗੋ ਸੰਤਾਪ ਗੁਰੂ ਗੁਰੂ ਜਪ ਮੀਤ ਹਮਾਰੇ ਮੁਖ ਉਜਲ ਹੋਵਹਿ ਦਰਬਾਰੀ ਰਹਾਉ ਗੁਰ ਕੇ ਚਰਨ ਹਿਰਦੈ ਵਸਾਈ ਦੁਖ ਦੁਸ਼ਮਨ ਤੇਰੀ ਹੱਤੇ ਬਲਾਈ ਗੁਰ ਕਾ ਸ਼ਬਦ ਤੇਰੇ ਸੰਗ ਸਹਾਈ ਦਿਆਲ ਭਏ ਸਗਲੇ ਜੀ ਪਾਈ ਗੁਰ ਪੂਰੈ ਜਬ ਕਿਰਪਾ ਕਰੀ ਪੰਤ ਨਾਨਕ ਮੇਰੀ ਪੂਰੀ ਪਰਿ ਗੌੜੀ ਮਹੱਲਾ ਪੰਜਵਾਂ ਅਨਕ ਰਸਾ ਖਾਏ ਜੈਸੀ ਢੂਰ ਮੋਹ ਕੀ ਜੇਵਰੀ ਬਾਂਦੇ ਓਚੂਰ ਮਿਰਤਕ ਦੇ ਸਾਧ ਸੰਗ ਬਿਹੂਨਾ ਆਵਤ ਜਾਤ ਜੋਨੀ ਦੁਖ ਖੀਨਾ ਰਹਾਉ ਅਨਕ ਬਸਤਰ ਸੁੰਦਰ ਪਹਿਰਾਇਾ ਜਿਉ ਡਰਨਾ ਖੇਤ ਮਾਹੀ ਡਰਾਇਆ ਸਗਲ ਸਰੀਰ ਆਵਤ ਸਭ ਕਾਮ નિਫਲ ਮਨੁਖ ਜਪੈ ਨਹੀਂ ਨਾਮ ਕਹੋ ਨਾਨਕ ਜਾਂ ਕਉ ਭਈ ਦਿਆਲਾ ਸਾਧ ਸੰਗ ਮਿਲ ਭਜੈ ਗੋਪਾਲਾ ਗਉੜੀ ਮਹੱਲਾ ਪੰਜਵਾ ਕਲ ਕਲੇਸ਼ ਗੁਰ ਸ਼ਬਦ ਨਿਵਾਰੀ ਆਵਣ ਜਾਣ ਰਹੀ ਸੁਖ ਸਾਰੀ ਭੈ ਬਿਨਸੇ ਨਿਰਭਉ ਹਰਿ ਧਾਇਆ ਸਾਧ ਸੰਗ ਹਰ ਕੇ ਗੁਣ ਗਾਇਆ ਰਹਾਉ ਚਰਨ ਕਵਲ ਰਿਦ ਅੰਤਰ ਤਾਰੀ ਅਗਨ ਸਾਗਰ ਗੁਰ ਪਾਰ ਉਤਾਰੀ ਬੂਢਤ ਜਾਤ ਪੂਰੇ ਗੁਰ ਕਾਢੀ ਜਨਮ ਜਨਮ ਕੇ ਟੂਟੇ ਗਾਂਢੇ ਕਹੋ ਨਾਨਕ ਤਿਸ ਗੁਰ ਬਲਿਹਾਰੀ ਜਿਸ ਭੇਟਤ ਗਤ ਭਈ ਹਮਾਰੀ ਗੌੜੀ ਮਹੱਲਾ ਪੰਜਵਾ ਸਾਧ ਸੰਗ ਤਾਂ ਕੀ ਸਰਨੀ ਪਰੋ ਮਨ ਤਨ ਆਪਣਾ ਆਗੇ ਧਰੋ ਅੰਮ੍ਰਿਤ ਨਾਮ ਪੀਵੋ ਮੇਰੇ ਭਾਈ ਸਿਮਰ ਸਿਮਰ ਸਭ ਤਪਤ 부ਝਾਈ ਰਹਾਉ ਤਜ ਅਬਮਾਨ ਜਨਮ ਮਰਨ ਨਿਵਾਰੋ ਹਰ ਕੇ ਦਾਸ ਕੇ ਚਰਨ ਨਮਸ਼ਕਾਰੋ ਸਾਸ ਸਾਸ ਪ੍ਰਭ ਮਨੈ ਸੁਮਹਾਲੇ ਸੋ ਤਨ ਸੰਚੋ ਜੋ ਚਾਲੈ ਨਾਲੇ ਸਹਿ ਪ੍ਰਾਪਤ ਜਿਸ ਮਸਤਕ ਭਾਗ ਕਉ ਨਾਨਕ ਤਾਂ ਕੀ ਚਰਣੀ ਲਾਗ ਗੌੜੀ ਮਹਲਾ 5 ਸੂਕੇ ਹਰੇ ਕੀ ਏਖ ਨਵਾਹੀ ਅੰਮ੍ਰਿਤ ਦ੍ਰਿਸ਼ਟ ਸੱਚ ਜੀਵਾਏ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁੰਨੀ ਮਨ ਆਸਾ ਕਰ ਦਇਆ ਸਤਿਗੁਰ ਗੁਣਤਾਸਾ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰੁ ਫਰਮਾਏ ਇਚ ਪੁੰਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹੱਲਾ ਪੰਜਵਾਂ ਤਾਪ ਗਏ ਪਾਈ ਪ੍ਰਭ சாਤ ਸੀਤਲ ਭਏ ਕੀਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਭਏ ਸੋਹੇਲੇ ਜਨਮ ਜਨਮ ਕੇ ਵਿਛਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸੇ ਆਥਾਂ ਸਹਿਜ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨਾ ਆਵੇ ਕਹੋ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਵਾਂ ਪਲੇ ਦਿਨਸ ਭਲੇ ਸੰਜੋਗ ਜਿਤ ਭੇਟੇ ਪਾਰ ਬ੍ਰਹਮ ਨਿਰਜੋਗ ਉਹ ਬੇਲਾ ਕਉ ਹਉ ਬਲ ਜਾ ਜਿਤ ਮੇਰਾ ਮਨ ਜਪੈ ਹਰਨਾਮ ਰਹਾਉ ਸਫਲ ਮੂਰਤ ਸਫਲ ਉਹ ਘਰੀ ਜਿਤ ਰਸਨਾ ਉਚਰੈ ਹਰ ਹਰੀ ਸਫਲ ਉਹ ਮਾਥਾ ਸੰਤ ਨਮਸਕਾਰਸ ਚਰਨ ਪਨੀਤ ਚੱਲਹਿ ਹਰ ਮਾਰਗ ਕਹੋ ਨਾਨਕ ਭਲਾ ਮੇਰਾ ਕਰਮ ਜਿਤ ਭੇਟੇ ਸਾਧੂ ਕੇ ਚਰਨ ਗਉੜੀ ਮਹੱਲਾ ਪੰਜਵਾਂ ਗੁਰ ਕਾ ਸ਼ਬਦ ਰਾਖ ਮਨ ਮਾਹੇ ਨਾਮ ਸਿਮਰ ਚਿੰਤਾ ਸਭ ਜਾਏ ਬਿਨ ਭਗਵੰਤ ਨਾਹੀ ਅਨ ਕੋਏ ਮਾਰੈ ਰਾਖੈ ਇੱਕੋ ਸੋਏ ਰਹਾਉ ਗੁਰ ਕੇ ਚਰਨ ਹਿਰਦੈ ਉਰਤਾਰ ਅਗਨ ਸਾਗਰ ਜਪ ਉਤਰਹਿ ਪਾਰ ਗੁਰਮੂਰਤਿ ਸਿਉ ਲਾਇ ਧਿਆਨ ਨੀਹਾਂ ਊਹਾ ਪਾਵੈ ਮਾਨ ਸਗਲ ਤਿਆਗ ਗੁਰ ਸਰਣੀ ਆਇ ਮਿਟੇ ਅੰਦੇਸਿ ਨਾਨਕ ਸੁਖ ਪਾਇਆ ਗੌੜੀ ਮਹੱਲਾ ਪੰਜਵਾਂ ਜਿਸ ਸਿਮਰਤ ਦੁਖ ਸਭ ਜਾਇ ਨਾਮ ਰਤਨ ਵਸੈ ਮਨ ਆਇ ਜਪ ਮੰਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇਕਸ ਬਿਨ ਨਾਹੀ ਦੂਜਾ ਕੋਈ ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਈ ਸਾਜਨ ਮੀਤ ਸਖਾ ਕਰ ਏਕ ਹਰ ਹਰ ਅੱਖਰ ਮਨ ਮਹਿ ਲੇਖ ਰਵ ਰਹਿਆ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗਉੜੀ ਮਹੱਲਾ ਪੰਜਵਾਂ ਭੈ ਮਹ ਰਚਿਉ ਸਭ ਸੰਸਾਰਾ ਤਿਸ ਭਉ ਨਾਹੀ ਜਿਸ ਨਾਮ ਆਧਾਰਾ ਪਾਉ ਨਾ ਵਿਆਪੈ ਤੇਰੀ ਸਰਨਾ ਜੋ ਤੁਧ ਪਾਵੈ ਸੂਹੀ ਕਰਨਾ ਰਹਾਉ ਸੋਗ ਹਰਖ ਮਹਿ ਆਉਣ ਜਾਣਾ ਤਿੰਨ ਸੁਖ ਪਾਇਆ ਜੋ ਪ੍ਰਭ ਪਾਣਾ ਅਗਨ ਸਾਗਰ ਮਹਾ ਵਿਆਪੈ ਮਾਇਆ ਸੇ ਸੀਤਲ ਜਿਨ ਸਤਗੁਰ ਪਾਇਆ ਰਾਖ ਨੇ ਪ੍ਰਭ ਰਾਖਨ ਹਾਰਾ ਕਹੋ ਨਾਨਕ ਕਿਆ ਜੰਤ ਵਿਚਾਰਾ ਗੌੜੀ ਮਹੱਲਾ ਪੰਜਵਾਂ ਤੁਮਰੀ ਕਿਰਪਾ ਤੇ ਜਪੀਐ ਨਾਉ ਤੁਮਰੀ ਕਿਰਪਾ ਤੇ ਦਰਗਾਹ ਥਾਉ ਤੁਜ ਬਿਨ ਪਾਰ ਬ੍ਰਹਮ ਨਹੀਂ ਕੋਏ ਤੁਮਰੀ ਕਿਰਪਾ ਤੇ ਸਦਾ ਸੁਖ ਹੋਵੇ ਰਹਾਉ ਤੁਮ ਮਨ ਵਸੇ ਤਉ ਦੁਖ ਨਾ ਲਾਗੈ ਤੁਮਰੀ ਕਿਰਪਾ ਤੇ ਭ੍ਰਮ ਪਉ ਭਾਗੈ ਪਾਰ ਬ੍ਰਹਮ ਅਪਰੰਪਰ ਸੁਆਮੀ ਸਗਲ ਕਟਾਕੇ ਅੰਤਰ ਜਾਮੀ ਕਰੋ ਅਰਦਾਸ ਆਪਣੇ ਸਤਿਗੁਰ ਪਾਸ ਨਾਨਕ ਨਾਮ ਮਿਲੈ ਸੱਚ ਰਾਸ ਗੌੜੀ ਮਹੱਲਾ ਪੰਜਵਾਂ ਕਣ ਬਿਨਾ ਜੈਸੀ ਥੋਥਰ ਤੁਖਾ ਨਾਮ ਬਿਹੂਨ ਸੂਨੇ ਸੇ ਮੁਖਾ ਹਰ ਹਰ ਨਾਮ ਜਪੋ ਨਿਤ ਪ੍ਰਾਣੀ ਨਾਮ ਬਿਹੂਨ ਤ੍ਰਿਗ ਦੇਹ ਬਿਗਾਨੀ ਰਹਾਉ ਨਾਮ ਬਿਨਾ ਨਹੀਂ ਮੁਖ ਭਾਗ ਪਰਤ ਬਿਹੂਨ ਕਹਾਂ ਸੁਹਾਗ ਨਾਮ ਬਸਾਰ ਲੱਗੈ ਅਨਸੁਆਈ ਤਾਂ ਕੀ ਆਸ ਨ ਪੂਜੈ ਕਾਏ ਕਰ ਕਿਰਪਾ ਪ੍ਰਭ ਆਪਣੀ ਦਾਤ ਨਾਨਕ ਨਾਮ ਜਪੈ ਦਿਨ ਰਾਤ ਗੌੜੀ ਮਹੱਲਾ ਪੰਜਵਾਂ ਤੂੰ ਸਮਰੱਥ ਤੂੰ ਹੈ ਮੇਰਾ ਸੁਆਮੀ ਸਭ ਕਿਸ ਤੁਮਤੇ ਤੂੰ ਅੰਤਰ ਜਾਮੀ ਬਾਰ ਬ੍ਰਹਮਪੂਰਣ ਜਨ ਊਟ ਤੇਰੀ ਸਰਨ ਉਦਰ ਹੈ ਜਨ ਕੋਟ ਰਹਾਉ ਜੇ ਤੇ ਜੀ ਤੇ ਤੇ ਸਭ ਤੇਰੇ ਤੁਮਰੀ ਕਿਰਪਾ ਤੇ ਸੂਖ ਖਨੇਰੇ ਜੋ ਕਿਛ ਵਰਤੈ ਸਭ ਤੇਰਾ ਬਾਣਾ ਹੁਕਮ ਗੂਜੈ ਸੋ ਸੱਚ ਸਮਾਨ ਕਰ ਕਿਰਪਾ ਦੀਜੈ ਪ੍ਰਭ ਦਾਨ ਨਾਨਕ ਸਿਮਰੈ ਨਾਮ ਨਿਧਾਨ ਗੋੜੀ ਮਹੱਲਾ 5ਵਾਂ ਤਾਂ ਕਾ ਦਰਸ ਪਾਈਐ ਵਡ ਭਾਗੀ ਜਾਂ ਕੀ ਰਾਮ ਨਾਮ ਲਿਵ ਲਾਗੀ ਜਾਂ ਕੈ ਹਰ ਵਸਿਆ ਮਨ ਮਾਹੀ ਤਾਂ ਕੋ ਦੁਖ ਸੁਪਨੈ ਭੀ ਨਾਹੀ ਰਹਾਉ ਸਰਬ ਨਿਧਾਨ ਰਾਖੇ ਜਨ ਮਾਹੀ ਤਾਂ ਕੈ ਸੰਗ ਕਿਲ ਵਿਖ ਦੁਖ ਜਾਏ ਜਨ ਕੀ ਮਹਿਮਾ ਕਥੀ ਨਾ ਜਾਏ ਪਾਰ ਬ੍ਰਹਮ ਜਨ ਰਹਿਆ ਸੁਮਾਏ ਕਰ ਕਿਰਪਾ ਪ੍ਰਭ ਬਿਨੋ ਸਨੀਜੈ ਦਾਸ ਕੀ ਧੂਰ ਨਾਨਕ ਕੋ ਦੀਜੈ ਗੌੜੀ ਮਹੱਲਾ ਪੰਜਵਾ ਹਰ ਸਿਮਰਤ ਤੇਰੀ ਜਾਏ ਬਲਾਏ ਸਰਬ ਕਲਿਆਣ ਵਸੈ ਮਨ ਆਈ ਭਜ ਮਨ ਮੇਰੇ ਏਕੋ ਨਾਮ ਜੀ ਤੇਰੇ ਕੈ ਆਵੇ ਕਾਮ ਰਹਾਉ ਰੈਣ ਦਿਨਸ ਗੁਣ ਗਾਉ ਅਨੰਤਾ ਗੁਰਪੂਰੇ ਕਾ ਨਿਰਮਲ ਮੰਤਾ ਛੋੜ ਅਪਾਵ ਏਕ ਟੇਕ ਰਾਖ ਮਹਾ ਪਦਾਰਥ ਅੰਮ੍ਰਿਤ ਰਸ ਚਾਖ ਵਿਕਮ ਸਾਗਿਰ ਤੇ ਜਨ ਤਰੇ ਨਾਨਕ ਜਾਂ ਕਉ ਨਦਰ ਕਰੇ ਗਉੜੀ ਮਹਲਾ 5 ਹਿਰਦੈ ਚੰਨ ਕਮਲ ਪ੍ਰਵਤਾਰੀ ਪੂਰੇ ਸਤਗੁਰ ਮਿਲ ਨਿਸਤਾਰੇ ਗੋਵਿੰਦ ਗੁਣ ਗਾਵੋ ਮੇਰੇ ਭਾਈ ਮਿਨ ਸਾਧੂ ਹਰ ਨਾਮ ਧਿਆਈ ਰਹਾਉ ਦਲਬ ਦੇ ਹੋਈ ਪਰਵਾਨ ਸਤਗੁਰ ਤੇ ਪਾਇਆ ਨਾਮ ਨਿਸ਼ਾਨ ਹਰ ਸਿਮਰਤ ਪੂਰਨ ਪਦ ਪਾਇਆ ਸਾਧ ਸੰਗ ਪੈ ਭਰਮ ਮਟਾਇਆ ਜਤ ਕਤ ਦੇਖਉ ਤਤ ਰਹਿਆ ਸਮਾਏ ਨਾਨਕ ਦਾਸ ਹਰ ਕੀ ਸਰਣਾਏ ਗੌੜੀ ਮਹੱਲਾ ਪੰਜਵਾਂ ਗੁਰਜੀ ਕੇ ਦਰਸ਼ਨ ਕਉ ਬਲ ਜਾਉ ਜਪ ਜਪ ਜੀਵਾ ਸਤਗੁਰ ਨਾਮ ਸਾਰ ਬ੍ਰਹਮਪੂਰਨ ਗੁਰਦੇਵ ਕਰ ਕਿਰਪਾ ਲਾਗੋ ਤੇਰੀ ਸੇਵ ਰਹਾਉ ਚੰਨ ਕਮਲ ਹਿਰਦੈ ਉਰਤਾਰੀ ਮਨ ਤਨ ਧਨ ਗੁਰ ਪ੍ਰਾਨ ਆਧਾਰੀ ਸਫਲ ਜਨਮ ਹੋਐ ਪਰਵਾਨ ਗੁਰ ਪਾਰ ਬ੍ਰਹਮ ਨਿਕਟ ਕਰ ਜਾਣ ਸੰਤ ਧੂਰ ਪਾਈਐ ਵਡ ਭਾਗੀ ਨਾਨਕ ਗੁਰ ਭੇਟਤ ਹਰਿ ਸਿਉ ਨਿਵ ਲਾਗੀ ਗੌੜੀ ਮਹੱਲਾ ਪੰਜਵਾ ਤਰਾ ਦੋ ਕਰਮ ਦਿਖਾਵੇ ਹੋਰ RAM ਕੀ ਦਰਗਾਹ ਬਾਂਧਾ ਚੋਰ RAM ਰਮੈ ਸੋਈ ਰਾਮਾਣਾ ਜਲ ਥਲ ਮਹੀਣੇ ਏਕ ਸਮਾਨਾ ਰਹਾਉ ਅੰਤਰ ਬੇਖ ਮੁਖ ਅੰਮ੍ਰਿਤ ਸੁਣਾਵੇ ਜੰਪੂਰ ਬਾਤਾ ਚੋਟਾਂ ਖਾਵੇ ਅਨਕ ਪੜਦੇ ਮੈਂ ਕਮਾਵੇ ਵਿਕਾਰ ਖਿਨ ਮਹਿ ਪ੍ਰਗਟ ਹੋਏ ਸੰਸਾਰ ਅੰਤਰ ਸਾਚ ਨਾਮ ਰਸ ਰਾਤਾ ਨਾਨਕ ਤਿਸ ਕਿਰਪਾਲ ਬਿਦਾਤਾ ਗੋੜੀ ਮਹੱਲਾ ਪੰਜਵਾ RAM ਰੰਗ ਕਦੇ ਉਤਰ ਨਾ ਜਾਏ ਗੁਰਪੂਰਾ ਜਿਸ ਦੇ ਬੁਝਾਏ ਹਰ ਰੰਗ ਰਤਾ ਸੋ ਮਨ ਸਾਚਾ ਲਾਲ ਰੰਗ ਪੂਰਨ ਪੁਰਖ ਬਿਦਾਤਾ ਰਹਾਉ ਸੰਤਹਿ ਸੰਗ ਬੈਸ ਗੁਣ ਗਾਈ ਆਕਾ ਰੰਗ ਨਾ ਉਤਰੇ ਜਾਏ ਬਿਨ ਹਰ ਸਿਮਰਨ ਸੁਖ ਨਹੀਂ ਪਾਇਆ ਆਨ ਰੰਗ ਫੀਕੇ ਸਭ ਮਾਇਆ ਗੁਰ ਰੰਗੇ ਸੇ ਭਏ ਨਿਹਾਲ ਕਹੋ ਨਾਨਕ ਗੁਰ ਭਏ ਹੈ ਦਿਆਲ ਗੌੜੀ ਮਹੱਲਾ ਪੰਜਵਾ ਸਿਮਰਤ ਸੁਆਮੀ ਕਿਲ ਵਿਖ ਨਾਸੀ ਸੂਖ ਸਹਿਜ ਆਨੰਦ ਨਿਵਾਸੀ RAM ਜਨਾ ਕੋ RAM ਪਰੋਸਾ ਨਾਮ ਜਪਤ ਸਭ ਮਿਟਿਓ ਅੰਦੇਸਾ ਰਹਾਉ ਸਾਧ ਸੰਗ ਕਸ ਭਉ ਨ ਭਰੰਤੀ ਗੁਣ ਗੋਪਾਲ ਗਾਇਹਿ ਦਿਨ ਰਾਤੀ ਕਰ ਕਿਰਪਾ ਪ੍ਰਭ ਬੰਦਨ ਛੋਟ ਚਰਨ ਕਮਲ ਕੀ ਦੀਨੀ ਓਟ ਕਹੋ ਨਾਨਕ ਮਨ ਭਈ ਪ੍ਰਤੀਤ ਨਿਰਮਲ ਜਸ ਪੀਵਹਿ ਜਨਨੀਤ ਗਉੜੀ ਮਹੱਲਾ ਪੰਜਵਾਂ ਹਰ ਚਰਨੀ ਜਾ ਕਾ ਮਨ ਲਾਗਾ ਦੁਖ ਦਰਦ ਭ੍ਰਮ ਤਾਂ ਕਾ ਭਾਗਾ ਹਰ ਧਨ ਕੋ ਵਾਪਾਰੀ ਪੂਰਾ ਜਿਸਹਿ ਨਿਵਾਜੀ ਸੋ ਜਨ ਸੂਰਾ ਰਹਾਉ ਜਾਂ ਕੋ ਭਏ ਕਿਰਪਾਲ ਗੁਸਾਈ ਸੇ ਜਨ ਲਾਗੇ ਗੁਰ ਕੀ ਪਾਈ ਸੂਖ ਸਹਿਜ ਸ਼ਾਂਤ ਆਨੰਦਾ ਜਪ ਜਪ ਜੀਵੇ ਪਰਮ ਆਨੰਦਾ ਨਾਮ ਰਾਸ ਸਾਧ ਸੰਗ ਖਾਟੀ ਕਹੋ ਨਾਨਕ ਪ੍ਰਭ ਅਪਦਾ ਕਾਟੀ ਗੋੜੀ ਮਹੱਲਾ ਪੰਜਵਾ ਸਰ ਸਿਮਰਤ ਸਭ ਮਿਟਹਿ ਕਲੀਸ਼ ਚਰਨ ਕਮਲ ਮਨ ਮਹਿ ਪਰਵੀਸ ਉਚਰੋ ਹੋ ਰਾਮ ਨਾਮ ਲਖ ਬਾਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਰਹਾਉ ਸੂਖ ਸਹਿਜ ਰਸ ਮਹਾ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਕਾਮ ਕ੍ਰੋਧ ਲੋਭ ਮਦ ਖੋਇ ਸਾਧਕ ਸੰਗ ਕਿਲ ਵਿਖ ਸਬਤ ਹੋਇ ਕਰਿ ਕਿਰਪਾ ਪ੍ਰਭ ਦੀਨ ਦਿਆਲਾ ਨਾਨਕ ਦੀਜੈ ਸਾਧ ਰਵਾਲਾ ਗੌੜੀ ਮਹੱਲਾ ਪੰਜਵਾਂ ਜਿਸ ਕਾ ਦੀਆ ਪੈਨੈ ਖਾਏ ਤਿਸ ਸਿਉ ਆਲਸ ਕਿਉ ਬਨੈ ਮਾਈ ਖਸਮ ਵਿਸਾਰ ਆਨ ਕਮ ਲਾਗੈ ਕੌਡੀ ਬਦਲੇ ਰਤਨ ਤਿਆਗਹਿ ਰਹਾਉ ਪ੍ਰਭੂ ਤਿਆਗ ਲਾਗਤ ਅਨ ਲੋਭਾ ਦਾਸ ਸਲਾਮ ਕਰਤ ਕਤ ਸੋਭਾ ਅੰਮ੍ਰਿਤ ਰਸ ਖਾਵਹਿ ਖਾਨ ਪਾਨ ਜਿਨ ਦੀਏ ਤਸੈ ਨਾ ਜਾਣਹਿ ਸੁਆਨ ਕਹੋ ਨਾਨਕ ਹਮ ਨੂਣ ਹਰਾਮੀ ਬਖਸ਼ਿਲੇ ਹੋ ਪ੍ਰਭ ਅੰਤਰ ਜਾਮੀ ਗਾ